ਬੀਤੀ ਕੱਲ੍ਹ ਸਮੁੱਚੇ ਭਾਰਤ ਲਈ ਬਹੁਤ ਹੀ ਦੁੱਖ ਤੇ ਸੋਗਮਈ ਰਹੀ, ਕਿਉਂਕਿ ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਤੇ ਦੁਨੀਆ ਦੇ ਪ੍ਰਸਿੱਧ ਅਰਥਸ਼ਾਸਤਰੀ ਸਾਨੂੰ ਸਦੀਵੀ ਵਿਛੋੜਾ ਦੇ ਗਏ। ਇਸ ਮੌਕੇ ਸਾਰੀਆਂ ਸਮਾਜਿਕ, ਰਾਜਨੀਤਿਕ, ਧਾਰਮਿਕ, ਫਿਲਮੀ ਖੇਤਰ ਤੇ ਖੇਡਾਂ ਨਾਲ ਖੇਤਰ ਨਾਲ ਜੁੜੀਆਂ ਹੋਈਆਂ ਸਾਰੀਆਂ ਹਸਤੀਆਂ ਨੇ ਆਪੋ ਆਪਣੇ ਤਰੀਕੇ ਨਾਲ ਉਹਨਾਂ ਨੂੰ ਸ਼ਰਧਾਂਜਲੀਆਂ ਦਿੱਤੀਆਂ ਔਰ ਉਹਨਾਂ ਨਾਲ ਬਿਤਾਏ ਹੋਏ ਪਲਾਂ ਨੂੰ ਯਾਦ ਕੀਤਾ। ਇਸ ਮੌਕੇ ਸ਼ਾਇਦ ਹੀ ਕੋਈ ਅੱਖ ਹੋਵੇ ਜਿਹੜੀ ਨਮ ਨਾ ਹੋਈ ਹੋਵੇ। ਆਪਣੇ ਆਪ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਦੀ ਬਹੁਤ ਵੱਡੀ ਇੱਕ ਦੇਣ ਰਹੀ ਆ, ਇਸ ਭਾਰਤ ਨੂੰ ਹੀ ਨਹੀਂ ਪੂਰੇ ਹੋਰ ਵੀ ਦੁਨੀਆ ਨੂੰ ਵੀ ਬਹੁਤ ਵੱਡੀ ਦੇਣ ਰਹੀ ਆ। ਇਸ ਮੌਕੇ ਸਾਡੇ ਨਾਲ CT University Ludhiana ਦੇ Pro-Chancellor doctor Manveer Singh ਜੁੜੇ ਹੋਏ ਨੇ। ਉਹਨਾਂ ਨੇ ਵੀ ਪਿੱਛੇ ਜਿਹੇ ਸਾਡੇ ਨਾਲ ਇੱਕ ਯਾਦ ਸਾਂਝੀ ਕੀਤੀ ਸੀ ਔਰ ਅੱਜ ਕੋਸ਼ਿਸ਼ ਕਰਾਂਗੇ ਅਸੀਂ ਉਹ ਯਾਦ ਦੁਬਾਰਾ ਫਿਰ ਤਾਜ਼ਾ ਕਰਾਂਗੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਬੀਤੀ ਕੱਲ ਦਸ ਕੁ ਵਜੇ ਦੇ ਕਰੀਬ ਪੂਰੇ ਭਾਰਤ ਦੇ ਵਿੱਚ ਜਦੋਂ ਇਹ ਮੈਸੇਜ ਵਾਇਰਲ ਹੋਇਆ ਕਿ ਡਾਕਟਰ ਮਨਮੋਹਨ ਸਿੰਘ ਨਹੀਂ ਰਹੇ, ਤਾਂ ਮੈਂ ਵੇਖਿਆ ਤੁਸੀਂ ਵੀ ਕੁਝ ਯਾਦਾਂ ਸਾਂਝੀਆਂ ਕਰ ਰਹੇ ਸੀ ਜਦੋਂ ਡਾਕਟਰ ਸਾਹਿਬ ਨੂੰ ਇੱਕ ਵਾਰ ਹਾਰਟ ਦੀ ਪ੍ਰੋਬਲਮ ਆਈ ਸੀ, ਤੇ ਮੈਂ ਚਾਹਾਂਗਾ ਕਿ ਅੱਜ ਕੁਝ ਸ਼ਬਦਾਂ ਦੇ ਵਿੱਚ ਹੋਰ ਤੁਸੀਂ ਸਾਡੇ ਨਾਲ ਗੱਲਾਂ ਸਾਂਝੀਆਂ ਕਰੋ।
ਜੀ। ਜੀ, ਪਹਿਲਾਂ ਤਾਂ ਮੈਂ ਕਹਿਣਾ ਚਾਹੂੰਗਾ ਕਿ ਇੱਕ ਕਹਾਵਤ ਹੈ ਇੰਗਲਿਸ਼ ਵਿੱਚ, "Action speaks louder than words."
ਜੀ।
ਇਹ ਮੇਰੇ ਖਿਆਲ ਬਣੀ ਡਾਕਟਰ ਸਾਹਿਬ ਵਾਸਤੇ ਸੀਗੀ, Because ਉਹਨਾਂ ਨੇ ਘੱਟ ਬੋਲ ਕੇ ਜ਼ਿਆਦਾ ਕੀਤਾ।
ਜੀ। ਜੀ।
ਮਤਲਬ ਉਹ ਬੋਲਣ 'ਚ ਵਿਸ਼ਵਾਸ ਨਹੀਂ ਰੱਖਦੇ ਸੀਗੇ, ਉਹ ਕਰਨ 'ਚ ਰੱਖਦੇ ਸੀਗੇ।
ਬਿਲਕੁਲ।
ਤੇ ਜੋ ਜੋ ਉਹਨਾਂ ਨੇ ਫੈਸਲੇ ਲਿੱਤੇ, ਅੱਜ ਸਾਡਾ ਦੇਸ਼ ਜੇ one of the fastest growing economies ਵਿੱਚ ਆਉਂਦਾ ਹੈ ਤੇ ਉਹਦਾ ਮੇਨ ਸਿਹਰਾ, ਸਟਾਰਟਿੰਗ ਸਿਹਰਾ ਉਹ ਡਾਕਟਰ ਸਾਹਿਬ ਨੂੰ ਜਾਂਦਾ ਆ।
ਜੀ।
ਮੈਂ ਜਿਹੜੀ ਗੱਲ ਸਾਂਝੀ ਕਰ ਰਿਹਾ ਸੀਗਾ, ਸੰਨ ਦੋ ਹਜ਼ਾਰ ਨੌਂ ਚ ਡਾਕਟਰ ਸਾਹਿਬ ਦੀ ਤਬੀਅਤ ਥੋੜੀ ਖਰਾਬ ਹੋਈ ਤੇ ਉਹਨਾਂ ਦੀ ਚੌਦਾਂ ਘੰਟੇ ਦੀ ਬਾਈਪਾਸ ਸਰਜਰੀ ਹੋਣੀ ਸੀਗੀ।
ਜੀ।
ਤੇ ਸੀਟੀ ਪਬਲਿਕ ਸਕੂਲ ਜਲੰਧਰ ਦੇ ਵਿਦਿਆਰਥੀਆਂ ਨੇ, ਅਸੀਂ ਸਾਰਿਆਂ ਨੇ ਮਿਲ ਕੇ ਇੱਕ ਪ੍ਰਾਰਥਨਾ ਕੀਤੀ।
ਜੀ।
ਪੂਰਾ ਇੱਕ ਘੰਟਾ ਆਪਾਂ ਅਸੈਂਬਲੀ ਉਹਨੂੰ ਡੈਡੀਕੇਟ ਕੀਤੀ ਸੀਗੀ, ਜਿਸ ਵਿੱਚ ਬੱਚਿਆਂ ਨੇ ਉਹਨਾਂ ਦੀ ਸਿਹਤ ਵਾਸਤੇ ਦੁਆਵਾਂ ਮੰਗੀਆਂ।
ਜੀ। ਜੀ।
ਤੇ ਮੈਨੂੰ ਯਾਦ ਆ, ਅਸੀਂ ਉਹ ਜਦੋਂ ਖਬਰ ਪਹੁੰਚੀ ਟ੍ਰਿਬਿਊਨ ਤੱਕ ਜੋ ਚੰਡੀਗੜ੍ਹ ਉਹਨਾਂ ਦੇ, ਤੇ ਡਿਪਟੀ ਚੀਫ ਬਿਊਰੋ ਦਾ ਮੈਨੂੰ ਫੋਨ ਆਇਆ ਕਿ ਤੁਸੀਂ ਆ ਜਿਹੜਾ ਸਾਨੂੰ ਪਤਾ ਲੱਗਾ ਤੁਸੀਂ ਪ੍ਰਾਰਥਨਾ ਕੀਤੀ ਉਹਨਾਂ ਦੀ ਸਿਹਤ ਵਾਸਤੇ, ਤੇ ਇਹਦੇ ਪਿੱਛੇ ਕੀ ਮੋਟਿਵ ਸੀਗਾ?
ਜੀ।
ਤੇ ਅਸੀਂ ਦੱਸਿਆ ਕਿ ਅਸੀਂ ਸਾਡੇ ਪਿਆਰੇ ਆ ਸਰਦਾਰ ਜੀ, ਸਾਡੇ ਅਸਰਦਾਰ ਸਰਦਾਰ ਜੀ ਨੂੰ ਆਪਾਂ ਕਹਿੰਦੇ ਆ, ਤੇ ਉਹਨਾਂ ਵਾਸਤੇ ਆਪਾਂ ਇਹ ਚੀਜ਼ ਕੀਤੀ ਹੈ ਜੀ।
ਜੀ।
ਤੇ ਉਹਨਾਂ ਨੇ ਉਹ ਚੀਜ਼ ਨੂੰ ਟ੍ਰਿਬਿਊਨ ਦੇ ਮੇਨ ਪੇਜ ਤੇ, ਚੰਡੀਗੜ੍ਹ ਦੇ ਮੇਨ ਅੱਠ ਕਾਲਮ ਦੀ ਖਬਰ ਲਾਈ।
ਜੀ।
ਤੇ ਉਹਨੂੰ ਅੱਜ ਵੀ ਚੇਤੇ ਆ ਕਿ ਕਿਤੇ ਨਾ ਕਿਤੇ ਬੱਚੇ ਵੀ, ਬਜ਼ੁਰਗ ਵੀ, ਸਿਆਣੇ ਵੀ, ਸਾਰੇ ਉਹਨਾਂ ਨੂੰ ਪਿਆਰ ਕਰਦੇ ਤੇ ਉਹਨਾਂ ਦੀਆਂ ਸਿਹਤ ਵਾਸਤੇ ਹਮੇਸ਼ਾ ਦੁਆਵਾਂ ਮੰਗਦੇ ਆ।
ਜੀ। ਬਿਲਕੁਲ।
ਬਟ ਲਾਸਟ ਕੁਝ ਸਾਲਾਂ ਤੋਂ ਉਹਨਾਂ ਦੀ ਸਿਹਤ ਦਿਨੋਂ ਦਿਨ ਕਹਿੰਦੇ ਖਰਾਬ ਹੋ ਰਹੀ ਸੀਗੀ।
ਜੀ।
ਉਦੋਂ ਵੀ ਮੈਂ ਆਈ ਸਟਿਲ ਰਿਮੈਂਬਰ, ਤੇ ਅਸੀਂ ਇੱਕ ਟਵੀਟ ਕੀਤਾ ਸੀਗਾ ਕਿ ਰੱਬ ਉਹਨਾਂ ਨੂੰ ਲੰਮੀ ਉਮਰ ਦੇਵੇ, ਬਟ ਜੇ ਕਿਹਾ ਜਾਂਦਾ ਹੈ ਕਿ ਜਿੰਨੇ ਆਉਣਾ ਹੈ ਉਹਨੇ ਜਾਣਾ ਹੈ, ਬਟ ਉਹਨਾਂ ਦੀ ਯਾਦ ਉਹ ਸਾਡੇ ਵਿੱਚ ਹਮੇਸ਼ਾ ਰਹਿਣਗੇ।
ਜੀ
ਔਰ ਮੈਂ ਉਹਨਾਂ ਨੂੰ ਰਿਫਾਰਮ ਮੈਨ ਆਫ ਇੰਡੀਆ ਹਮੇਸ਼ਾ ਕਹਿੰਦਾ ਸੀਗਾ ਔਰ ਅੱਜ ਵੀ ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਏਗਾ।
ਜੀ ਜੀ ਬਿਲਕੁਲ, ਕੋਈ ਦੋ ਰਾਏ ਨਹੀਂ ਸਰ ਕਿ ਜੋ ਉਹਨਾਂ ਨੇ ਦੇਸ਼ ਲਈ ਕੀਤਾ, ਦੇਸ਼ ਲਈ ਹੀ ਨਹੀਂ, ਬਾਹਰਲੇ ਦੇਸ਼ਾਂ ਲਈ ਵੀ ਕੀਤਾ, ਕਿਉਂਕਿ ਉਸ ਵੇਲੇ ਉਹ ਦਸ ਸਾਲ ਲਗਾਤਾਰ ਪ੍ਰਧਾਨ ਮੰਤਰੀ ਰਹੇ ਦੇਸ਼ ਦੇ। ਉਸ ਵੇਲੇ ਅਬਦੁਲ ਕਲਾਮ ਜੀ ਰਾਸ਼ਟਰਪਤੀ ਹੋਇਆ ਕਰਦੇ ਸਨ। ਇਹ ਇੱਕ ਜੋੜੀ ਹੈ ਜਿਹੜੀ ਇਹਨਾਂ ਦੋਨਾਂ ਚਿਹਰਿਆਂ ਨੂੰ ਸ਼ਾਇਦ ਹੀ ਕੋਈ ਅੱਖ ਭੁੱਲ ਸਕੇ ਰਹਿੰਦੀ ਦੁਨੀਆ ਤੱਕ। ਉਸ ਵੇਲੇ ਬਹੁਤ ਵੱਡੀਆਂ ਪ੍ਰਾਪਤੀਆਂ ਹੋਈਆਂ, ਸਾਇੰਸ ਦੇ ਯੁੱਗ ਦੇ ਵਿੱਚ ਬਹੁਤ ਵੱਡੀਆਂ ਪ੍ਰਾਪਤੀਆਂ ਕੀਤੀਆਂ ਦੇਸ਼ ਨੇ। ਔਰ ਖਾਸ ਕਰਕੇ ਮੇਰੇ ਉਹ ਸਮਾਂ ਯਾਦ ਆ ਰਿਹਾ ਜਦੋਂ ਡਾਕਟਰ ਮਨਮੋਹਨ ਸਿੰਘ ਜੀ ਨੂੰ ਦੇਸ਼ ਦੇ ਗ੍ਰਹਿ ਮੰਤਰੀ ਤੋਂ ਬਾਅਦ ਇਹਨਾਂ ਨੂੰ ਬਣਾਇਆ ਗਿਆ, ਤੇ ਉਦੋਂ ਦੇਸ਼ ਕੋਲੇ ਸ਼ਾਇਦ ਕੁਝ ਕੁ ਦਿਨਾਂ ਦਾ ਹੀ ਕੁਝ ਪੈਸਾ ਵਗੈਰਾ ਤੇ ਸੋਨਾ ਵਗੈਰਾ ਬਚਿਆ ਸੀ।
ਜੀ ਜੀ ਜੀ
ਉਦੋਂ ਆਰਥਿਕਤਾ ਬਿਲਕੁਲ ਡਾਮਾਡੋਲ ਹੋ ਗਈ ਸੀ ਇਹਨਾਂ ਦੇਸ਼ ਦੀ।
ਜੀ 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 ਦੇਖੋ ਜੀ, ਲਿਬਰਲਾਈਜੇਸ਼ਨ ਹਿੰਦੁਸਤਾਨ ਦੀ, ਜੋ ਗਲੋਬਲਾਈਜੇਸ਼ਨ ਜਿਹਨੂੰ ਆਪਾਂ ਕਹਿੰਦੇ ਆ, ਸੰਨ ਇਕਾਨਵੇਂ ਤੋਂ ਉਹ ਇਹਨਾਂ ਦਾ ਬਹੁਤ ਵੱਡਾ ਉਹਦੇ 'ਚ ਯੋਗਦਾਨ ਆ।
ਜੀ
ਔਰ ਜਿਵੇਂ ਤੁਸੀਂ ਕਿਹਾ ਕਿ ਖਜ਼ਾਨੇ ਖਾਲੀ ਹੋ ਗਏ ਸਨ, ਤੇ ਉਹ ਇਹਨਾਂ ਦਾ ਹੀ ਜਿਹੜੀ ਫਾਈਨੈਂਸ਼ੀਅਲ ਐਡਵਾਈਜ਼ਰੀ ਸੀਗੀ ਜਿਨ੍ਹਾਂ ਨੇ ਦੇਸ਼ ਨੂੰ ਬਚਾਇਆ।
ਬਿਲਕੁਲ,
ਔਰ ਸਭ ਤੋਂ ਵੱਡਾ ਸਿਹਰਾ ਇਹਨਾਂ ਤੇ ਜਾਂਦਾ ਜੀ ਨਿਊਕਲੀਅਰ ਜਿਹੜਾ ਇਹਨਾਂ ਨੇ ਅਗਰੀਮੈਂਟ ਕੀਤਾ ਯੂ ਐਸ ਨਾਲ, ਜਿਸ ਵਿੱਚ ਅੱਜ ਅਸੀਂ ਆਪਣੇ ਪੈਰਾਂ ਤੇ ਖੜੇ ਹਾਂ।
ਜੀ ਬਿਲਕੁਲ
ਵੀ ਆਰ ਅ ਨਿਊਕਲੀਅਰ ਇੱਕ ਇੱਕ ਪਾਵਰ ਹੈਗੇ ਆ। ਔਰ ਓਨੈਸਟ ਜਿਹੜੇ ਆਪਾਂ ਕਹਿ ਜਾਂਦੇ ਆ ਜੀ, ਸਭ ਤੋਂ honest person of the planet ਵਿੱਚ ਮੈਂ ਤਾਂ ਖਿਤਾਬ ਦੇਣਾ ਚਾਹੂੰਗਾ ਡਾਕਟਰ ਸਾਹਿਬ ਨੂੰ, ਅਬਦੁਲ ਕਲਾਮ ਜੀ ਵਰਗਿਆਂ ਨੂੰ ਔਰ ਰਤਨ ਟਾਟਾ ਵਰਗਿਆਂ ਨੂੰ। ਇਹ ਉਹ ਬੰਦੇ ਨੇ ਜਿਹੜੇ ਅੱਜ ਸਾਡੇ ਵਿੱਚ ਨਹੀਂ ਹਨ, ਬਟ ਇਹਨਾਂ ਨੇ ਸਾਨੂੰ ਸੇਧ ਦਿੱਤੀ, ਸਾਨੂੰ ਮਾਰਗਦਰਸ਼ਨ ਦਿੱਤੇ ਔਰ ਇਹਨਾਂ ਦੇ ਚਲਾਏ ਹੋਏ ਕਦਮਾਂ 'ਚ ਜੇ ਯੂਥ ਚੱਲੇ ਤੇ ਸਾਡਾ ਦੇਸ਼ ਅੱਗੇ ਵੀ ਤਰੱਕੀ ਕਰਦਾ ਰਹੇਗਾ। ਜੀ
ਬਿਲਕੁਲ ਸਰ, ਬਹੁਤ ਸਾਫ਼ ਸੁਥਰੀ ਰਾਜਨੀਤੀ ਕਰਕੇ ਗਏ ਆ। ਦਸ ਸਾਲ ਦਾ ਇੱਕ ਇਹਨਾਂ ਦਾ ਜਿਹੜਾ ਪੀਰੀਅਡ ਸੀ, ਕਿਸੇ ਵੀ ਵਿਰੋਧੀ ਧਿਰ ਨੂੰ ਇਸ ਤਰ੍ਹਾਂ ਦੀ ਸ਼ਿਕਾਇਤ ਨਹੀਂ ਸੀਗੀ ਕਿ ਜੋ ਅੱਜ ਅੱਜ ਕੱਲ੍ਹ ਜੋ ਰਾਜਨੀਤੀ 'ਚ ਹੁੰਦਾ ਉਸ ਵੇਲੇ ਨਹੀਂ ਦੇਖਣ ਨੂੰ ਮਿਲਦਾ ਸੀ। ਬਹੁਤ ਵਿਰੋਧੀ ਧਿਰਾਂ ਨੂੰ ਬਹੁਤ ਪਿਆਰ ਨਾਲ ਮਿਲਦੇ ਸੀ, ਉਹ ਸਭ ਦੀ ਗੱਲ ਸੁਣਦੇ ਸੀ।
ਜੀ
ਬਹੁਤ ਵਾਰ ਸੰਸਦ 'ਚ ਅਸੀਂ ਇਸ ਤਰ੍ਹਾਂ ਦੀਆਂ ਤਸਵੀਰਾਂ ਵੇਖੀਆਂ ਨੇ।
ਦੇਖੋ ਜੀ, ਕਿਸੇ ਤੇ ਵੀ ਉਹਨਾਂ ਨੇ ਪਰਸਨਲ ਅਟੈਕ ਨਹੀਂ ਕੀਤਾ ਜੋ ਅੱਜਕੱਲ੍ਹ ਆਪਾਂ ਵੇਖਦੇ ਹਾਂ।
ਜੀ ਬਿਲਕੁਲ।
ਔਰ ਇਹਨਾਂ ਦੇ ਉੱਪਰ ਬੜੇ ਤਰ੍ਹਾਂ ਦੇ ਜੋਕਸ ਕੀਤੇ ਗਏ ਔਰ ਬਟ ਉਹ ਅੱਜ ਦੇਖੋ ਜਿਨ੍ਹਾਂ ਨੇ ਵੀ ਕੀਤੇ, ਅੱਜ ਉਹ ਸਾਰੇ ਕਿਤੇ ਨਾ ਕਿਤੇ ਉਹ ਸੋਚ ਰਹੇ ਹੋਣਗੇ ਕਿ ਜਿਨ੍ਹਾਂ ਤੇ ਆਪਾਂ ਜੋਕਸ ਕੀਤੇ ਆ ਜਾਂ ਵੀਕ ਪ੍ਰਾਈਮ ਮਿਨਿਸਟਰ ਕਿਹਾ, ਜਿਨ੍ਹਾਂ ਉਹਨਾਂ ਕਰਕੇ ਅੱਜ ਆਪਾਂ ਇੱਥੇ ਤੱਕ ਪਹੁੰਚੇ ਆ।
ਹੂੰ ਜੀ ਬਿਲਕੁਲ।
ਗੱਡੀ ਗੱਡੀ ਉਹਨਾਂ ਨੇ ਸਾਡੀ ਲੀਹ ਤੇ ਪਾਤੀ ਸੀਗੀ ਔਰ ਅੱਜ ਅਸੀਂ ਉਸ ਗੱਡੀ ਤੇ ਬੈਠ ਕੇ ਤਰੱਕੀਆਂ ਦੀ ਮੱਲਾਂ ਮਾਰ ਰਹੇ ਹਾਂ।
ਜੀ ਜੀ
ਔਰ ਉਹਨਾਂ ਨੂੰ ਹਮੇਸ਼ਾ ਹਮੇਸ਼ਾ ਸਾਰੀ ਜ਼ਿੰਦਗੀ ਤਾਂ ਉਮਰ ਤੱਕ, ਜਦ ਤੱਕ ਇਹ ਦੁਨੀਆ ਰਹੇਗੀ, ਡਾਕਟਰ ਸਾਹਿਬ ਦਾ ਨਾਮ, ਈਵਨ ਬਰਾਕ ਓਬਾਮਾ ਕਹਿੰਦੇ ਸੀਗੇ the finest prime minister of the country, ਮਤਲਬ ਟੌਪ ਦੇ ਬੰਦੇ ਉਹਨਾਂ ਅੱਗੇ ਝੁਕਦੇ ਸੀਗੇ।
ਜੀ ਜੀ ਜੀ
ਔਰ ਈਵਨ ਮੌਜੂਦਾ ਪ੍ਰਧਾਨ ਮੰਤਰੀ ਉਹਨਾਂ ਕੋਲ ਰਾਏ ਲੈਣ ਲੱਗ ਕਾਫੀ ਵਾਰੀ ਉਹਨਾਂ ਦੇ ਘਰ ਵੀ ਗਏ ਨੇ।
ਬਿਲਕੁਲ।
ਸੋ ਇਹ ਇਹ ਸਾਰਾ ਦਰ ਸਾਨੂੰ ਪਤਾ ਲੱਗਦਾ ਇਹ ਤੋਂ ਕਿ ਉਹ ਕਿੰਨੇ ਮਹਾਨ ਵਿਅਕਤੀ ਸਨ।
ਜੀ ਬਿਲਕੁਲ। ਡਾਕਟਰ ਸਾਹਿਬ, ਤੁਸੀਂ ਸਮਾਂ ਦਿੱਤਾ, ਬਹੁਤ ਸੋਹਣੀਆਂ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ, ਉਹਨਾਂ ਦੀ ਯਾਦ ਤੁਸੀਂ ਤਾਜ਼ਾ ਕੀਤੀ, ਬਹੁਤ ਬਹੁਤ ਸ਼ੁਕਰੀਆ ਜੀ।
Thank you so much. ਸਤਿ ਸ਼੍ਰੀ ਅਕਾਲ ਜੀ।